ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਜਪਣਾ ਇੱਕ ਬੜੇ ਔਖੇ ਪਹਾੜ ਤੇ ਚੜ੍ਹਨ ਦੇ ਸਮਾਨ ਆ। ਸੁਰਤ ਨੂੰ ਪ੍ਰਮਾਤਮਾ ਨਾਲ ਜੋੜਨਾ, ਸੁਰਤ ਨੂੰ ਉੱਪਰ ਚੱਕਣਾ ਨਾਮ ਦੇ ਆਸਰੇ ਤੇ ਇੱਕ ਔਖੇ ਪਹਾੜ ਤੇ ਚੜ੍ਹਨ ਦੇ ਸਮਾਨ ਆ। ਕਾਰਨ ਜੇਕਰ ਬੰਦੇ ਨੇ ਪੱਧਰੇ ਰਸਤੇ ਤੇ ਤੁਰਨਾ ਹੋਵੇ, ਉਹ ਸੌਖਾ ਵਾ। ਭਗਤ ਕਬੀਰ ਜੀ ਇਸ ਗੱਲ ਦਾ ਬੜਾ ਸੁੰਦਰ ਸਬੂਤ ਦਿੰਦੇ, ਕਹਿੰਦੇ ਕਿ ਕਬੀਰ ਜਿਹ ਮਾਰਗ ਪੰਡਿਤ ਗਏ ਪਾਛੈ ਪਰੀ ਬਹੀਰ, ਇੱਕ ਔ ਘਾਟ ਘਾਟੀ ਰਾਮ ਕੀ ਤਿਹ ਚੜ ਰਹਿਓ ਕਬੀਰ। ਕਿ ਜਿਹੜੇ ਮਾਰਗ ਤੇ ਹੋਰਨਾਂ ਲੋਕ ਜਾਂਦੇ, ਤੀਰਥਾਂ ਤੇ ਜਾਣਾ, ਵਰਤ ਰੱਖਣੇ, ਕੋਈ ਕਰਮ ਕਾਂਡ ਕਰਨੇ, ਇਹਦੇ ਤੇ ਤਾਂ ਭਗਤ ਕਬੀਰ ਜੀ ਕਹਿੰਦੇ ਵਹੀਰਾਂ ਦੀਆਂ ਵਹੀਰਾਂ ਤੁਰੀਆਂ ਜਾਂਦੀਆਂ, ਕਿਉਂਕਿ ਸੌਖੇ ਆ। ਪਰ ਸੁਰਤ ਨੂੰ ਨਾਮ ਰਾਹੀਂ ਉੱਚਾ ਚੱਕ ਕੇ ਪਰਮੇਸ਼ਰ ਨਾਲ ਜੋੜਨਾ, ਇਹ ਭਗਤ ਕਬੀਰ ਜੀ ਕਹਿੰਦੇ ਇੱਕ ਔਖੇ ਪਹਾੜ ਤੇ ਇੱਕ ਔਖੀ ਘਾਟੀ ਤੇ ਚੜ੍ਹਨ ਦੇ ਸਮਾਨ ਆ। ਕਹਿੰਦੇ ਇਸ ਰਸਤੇ ਤੇ ਮੈਂ ਤੁਰਿਆ ਵਾਂ। ਸੋ ਬੰਦੇ ਨੇ ਦੁਰਾਚਾਰੀ ਬਣਨਾ ਹੋਵੇ, ਵਿਕਾਰੀ ਬਣਨਾ ਹੋਵੇ, ਕ੍ਰੋਧੀ ਬਣਨਾ, ਹੰਕਾਰੀ ਬਣਨਾ, ਸ਼ਰਾਬੀ, ਕਬਾਬੀ, ਕੁਛ ਵੀ ਇਸ ਤਰ੍ਹਾਂ ਦਾ ਜਿਹੜਾ ਨੀਵੇਂ ਤਲ ਤੇ ਬੰਦੇ ਨੂੰ ਲਿਜਾਂਦਾ, ਉਹ ਬਹੁਤ ਸੌਖਾ ਵਾ ਬਣਨਾ, ਕਿਉਂਕਿ ਪਾਣੀ ਹਮੇਸ਼ਾ ਨਿਵਾਰ ਨੂੰ ਜਾਂਦਾ ਵਾ। ਨੀਵੇਂ ਪਾਸੇ ਨੂੰ ਜਾਣਾ ਸੌਖਾ, ਉੱਪਰ ਨੂੰ ਸੁਰਤ ਚੱਕਣੀ ਬਹੁਤ ਔਖੀ ਆ। ਪਰ ਉਹ ਵੀ ਇੱਕ ਔਖੇ ਪਹਾੜ ਤੇ ਚੜ੍ਹਨ ਦੇ ਵਾਂਗ। ਇੱਕ ਤਾਂ ਹੁੰਦਾ ਸਿੱਧਾ ਰਸਤਾ, ਸਿੱਧਾ ਰਸਤਾ ਜਿਹੜਾ ਉਹ ਸੌਖਾ ਹੁੰਦਾ ਉੱਪਰ ਚੜ੍ਹਨਾ, ਪਰ ਔ ਘਾਟ ਘਾਟੀ ਭਾਵ ਕਿ ਔਖੀ ਘਾਟੀ ਤੇ ਚੜ੍ਹਨਾ ਇਹ ਬਹੁਤ ਔਖਾ ਵਾ। ਸੋ ਇਹ ਗੁਰੂ ਦੇ ਆਸਰੇ ਹੀ, ਗੁਰੂ ਦੇ ਸਹਿਯੋਗ ਦੇ ਨਾਲ ਨਾਮ ਜਪ ਕੇ, ਸਾਧ ਸੰਗਤ ਦੇ ਵਿੱਚ ਕਮਾਈ ਕਰਕੇ ਫੇਰ ਹੀ ਇਹ ਰਸਤਾ ਜਿਹੜਾ ਔਖਾ ਵਾ ਇਹਨੂੰ ਸਰ ਕੀਤਾ ਜਾ ਸਕਦਾ, ਭਾਵ ਜਿੱਤਿਆ ਜਾ ਸਕਦਾ, ਨਹੀਂ ਤਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।